ਹਉ ਸੂਰਾ ਪ੍ਰਧਾਨ, ਮੈਂ ਵੱਡਾ ਸੂਰਮਾ ਹਾਂ, ਮੈਂ ਵੱਡਾ ਪ੍ਰਧਾਨ ਹਾਂ, ਮੇਰੇ ਤੋਂ ਵੱਡਾ ਕੋਈ ਹੋਰ ਹੋ ਸਕਦਾ ਹੈ? ਹਉ ਸੂਰਾ ਪ੍ਰਧਾਨ ਹਉ, ਕੋ ਨਾਹੀ ਮੁਝੈ ਸਮਾਨੀ। ਮੇਰੇ ਬਰਾਬਰ ਦਾ ਹੋਰ ਦੂਜਾ ਕੋਈ ਨਹੀਂ ਹੈ। ਮੈਂ ਵੱਡਾ ਸੂਰਮਾ, ਮੈਂ ਵੱਡਾ ਪ੍ਰਧਾਨ, ਮੈਂ ਵੱਡਾ ਆਗੂ, ਮੈਂ, ਮੈਂ ਤੇ ਮੈਂ ਲਾਈਸ। ਕਿੰਨਾ ਅਹੰਕਾਰ ਹੈ, ਅਹੰਕਾਰ ਦਾ ਪ੍ਰਦਰਸ਼ਨ ਹੋ ਰਿਹਾ ਹੈ, ਅਹੰਕਾਰ ਦਾ ਪ੍ਰਦਰਸ਼ਨ ਹੋ ਰਿਹਾ ਹੈ। ਅੱਜ ਜਦੋਂ ਕਿਤੇ ਆਪਣੀ ਇਸ ਕੌਮ ਦੀ ਹਾਲਤ ਨੂੰ ਤੱਕਦੇ ਆ ਨਾ, ਤੇ ਇੱਥੇ ਵੀ ਬਹੁਤਾਤ ਬਰਬਾਦੀ ਜਿਹੜੀ ਹੈ ਨਾ, ਅਹੰਕਾਰ ਨੇ ਕੀਤੀ ਹੈ। ਜਦੋਂ ਅੱਜ ਦੇ ਅਕਾਲੀ ਦਲ ਦੇ ਹਾਲਾਤਾਂ ਨੂੰ ਤੱਕਦੇ ਆ, ਜਿਹੜਾ ਬੜੀਆਂ ਕੁਰਬਾਨੀਆਂ ਕਰਕੇ ਬਣਾਇਆ ਗਿਆ ਸੀ, ਉਸ ਅੰਦਰ ਜਦੋਂ ਪਰਿਵਾਰਵਾਦ ਵੱਧ ਗਿਆ ਨਾ, ਤੇ ਉਹਨੇ ਆਖਿਆ, ਮੇਰੇ ਤੋਂ ਵੱਡਾ ਕੋਈ ਪ੍ਰਧਾਨ ਹੁਣ ਹੋ ਹੀ ਨਹੀਂ ਸਕਦਾ, ਸਾਰਾ ਜੀਵਨ ਹੁਣ ਮੈਂ ਹੀ ਪ੍ਰਧਾਨ ਰਹਿਣਾ ਹੈ, ਮੈਂ ਹੀ ਇਸ ਤੇ ਕਾਬਜ਼ ਰਹਿਣਾ ਹੈ। ਕਦੇ ਸਮਾਂ ਸੀ ਕਿ ਕਿੰਨਾ ਤਿਆਗ ਸੀ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ ਬੋਲਾਂ ਵਿੱਚੋਂ ਸੱਚ ਦੀ ਕਮਾਈ ਕਰਦੇ ਹੋਏ ਸਿੱਖ ਸੱਤ ਤੇ ਸੰਤੋਖ ਦੇ ਕਿੰਨੇ ਧਾਰਨੀ ਸਨ ਕਿ ਅਵਗੁਣ ਦੇ ਇੱਕ ਕਿਣਕੇ ਨੂੰ ਵੀ ਆਪਣੇ ਹਿਰਦੇ ਵਿੱਚ ਨਹੀਂ ਸੀ ਲਿਆਉਂਦੇ। ਸਮਾਂ ਆਇਆ ਤੇ ਆਫਰ ਆਈ ਕਿ ਇਹ ਨਵਾਬੀ ਲੈ ਲਓ। ਜੰਗਾਂ ਯੁੱਧਾਂ ਬਹੁਤ ਕਰ ਲਈਆਂ ਅਸੀਂ, ਦੋਵੇਂ ਪਾਸੇ ਖੂਨ ਖਰਾਬਾ ਬੜਾ ਡੋਲ੍ਹ ਲਿਆ, ਕੁਝ ਸੁੱਖ ਦਾ ਸਾਹ ਲਵੋ, ਆਹ ਨਵਾਬੀ ਲਵੋ ਤੇ ਜੰਗ ਯੁੱਧ ਬੰਦ ਕਰੋ। ਖਿਆਲ ਕਰਿਓ, ਉਸ ਸਮੇਂ ਮੁਖੀਆਂ ਨੇ, ਜਿਹੜੇ ਜਰਨੈਲ ਸਨ, ਕੌਮ ਦੇ ਆਗੂ ਸਨ, ਉਹਨਾਂ ਨੇ ਇਸ ਗੱਲ ਉੱਪਰ ਵਿਚਾਰ ਕੀਤੀ, ਆਖਿਆ ਕੁਝ ਸਮਾਂ ਮਿਲ ਰਿਹਾ ਹੈ ਤੇ ਇਸ ਸਮੇਂ ਵਿੱਚ ਅਸੀਂ ਆਪਣੀ ਕੌਮ ਦੀ ਜਿਹੜੀ ਤਾਕਤ ਇਸ ਨੂੰ ਵਧਾਉਣ ਵਿੱਚ ਸਫਲ ਹੋ ਸਕਦੇ ਹਾਂ, ਅਸੀਂ ਆਪਣਾ ਪ੍ਰਚਾਰ ਕਰ ਸਕਦੇ ਹਾਂ, ਤੇ ਕਿਉਂ ਨਾ ਇਸ ਆਫਰ ਨੂੰ ਲੈ ਲਿਆ ਜਾਏ। ਜਿੰਨਾ ਕੁ ਚਿਰ ਮਿਲੇਗਾ, ਓਨਾ ਕੁ ਚਿਰ ਤੇ ਅਸੀਂ ਆਪਣੀ ਮਜ਼ਬੂਤੀ ਕਰ ਲਈਏ ਹੋਰ। ਪਰ ਹੁਣ ਨਵਾਬੀ ਲਵੇ ਕਿਹੜਾ? ਨਵਾਬੀ ਕੌਣ ਲਵੇ? ਸਰਕਾਰ ਦੀ ਆਈ ਹੋਈ ਖਿਲਤ ਹੈ, ਨਵਾਬੀ ਹੈ, ਨਵਾਬ ਕੌਣ ਬਣੇ?
ਕਿਸੇ ਨੇ ਵੀ ਨਵਾਬੀ ਲੈਣ ਦੇ ਲਈ ਆਪਣੇ ਆਪ ਨੂੰ ਪੇਸ਼ ਨਹੀਂ ਕੀਤਾ ਕਿ ਮੈਨੂੰ ਚਾਹੀਦੀ ਹੈ, ਮੈਨੂੰ ਦੇ ਦਿਓ, ਮੈਂ ਤੁਹਾਡਾ ਪ੍ਰਧਾਨ ਬਣਾਂਗਾ, ਮੈਂ ਸਰਕਾਰੀ ਦਰਬਾਰੇ ਤੁਹਾਡੀ ਗੱਲ ਕਰਾਂਗਾ। ਐਸਾ ਨਹੀਂ ਹੋਇਆ। ਅਖੀਰ ਵਿੱਚ ਫੈਸਲਾ ਹੋਇਆ ਕਿ ਇੱਕ ਨੌਜਵਾਨ ਹੈ ਜਿਹੜਾ ਇਸ ਸਮੇਂ ਘੋੜਿਆਂ ਦੇ ਤਬੇਲੇ ਦੇ ਵਿੱਚ ਘੋੜਿਆਂ ਦੀ ਸੇਵਾ ਕਰ ਰਿਹਾ, ਇਹ ਨਵਾਬੀ ਉਹਨੂੰ ਦੇ ਦਿਓ, ਇਹ ਖਿਲਤ ਉਹਨੂੰ ਪਵਾ ਦਿਓ, ਉਹ ਪ੍ਰਧਾਨ ਬਣ ਜਾਏਗਾ। ਤੇ ਖਿਆਲ ਕਰਿਓ, ਉਸ ਨੌਜਵਾਨ ਨੂੰ ਬੁਲਾਇਆ ਗਿਆ ਸੰਗਤ ਅੰਦਰ। ਸੰਗਤ 'ਚ ਬੁਲਾ ਕਰਕੇ ਆਖਿਆ, ਅਸੀਂ ਇਹ ਨਵਾਬੀ ਤੈਨੂੰ ਦੇਣਾ ਚਾਹੁੰਦੇ ਹਾਂ। ਉਹ ਕਹਿੰਦਾ, ਮੈਂ ਲੈਣੀ ਨਹੀਂ। ਕਹਿੰਦੇ, ਨਹੀਂ, ਇਹ ਤੇ ਸੰਗਤ ਦਾ ਹੁਕਮ ਹੈ, ਤੈਨੂੰ ਲੈਣੀ ਪੈਣੀ ਹੈ। ਕਹਿੰਦਾ, ਠੀਕ ਹੈ, ਜੇ ਸੰਗਤ ਦਾ ਹੁਕਮ ਹੈ ਸਿਰ ਮੱਥੇ, ਪਰ ਪੰਜ ਪਿਆਰਿਆਂ ਦੇ ਚਰਨਾਂ ਨੂੰ ਛੋਹ ਕੇ ਨਵਾਬੀ ਫਿਰ ਮੈਨੂੰ ਦਿਓ। ਸਰਕਾਰ ਦੀ ਜਿਹੜੀ ਖਿਲਤ ਆਈ ਹੈ ਨਾ, ਜੋ ਕੁਛ ਆਇਆ ਉਹਨੇ ਗਿਫਟ ਭੇਜੇ ਹੈ ਨਵਾਬੀ 'ਚ, ਜਗੀਰ ਭੇਜੀ ਹੈ, ਇਹ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਛੁਹਾ ਕੇ ਮੈਨੂੰ ਦਿਓ ਤਾਂ ਕਿ ਮੇਰੇ ਅੰਦਰ ਅਹੰਕਾਰ ਨਾ ਕਿਤੇ ਪੈਦਾ ਹੋ ਜਾਏ ਕਿ ਮੈਨੂੰ ਮਿਲਿਆ, ਮੈਂ ਹੰਕਾਰੀ ਨਾ ਹੋ ਜਾਵਾਂ ਕਿ ਮੈਂ ਨਵਾਬ ਹਾਂ। ਮੈਨੂੰ ਪਤਾ ਹੋਵੇ ਕਿ ਇਹ ਕੌਮ ਦੀ ਅਮਾਨਤ ਹੈ ਤੇ ਕੌਮ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਕੈਸਾ ਇਹ ਕਿਰਦਾਰ ਸੀ, ਕੈਸਾ ਕਿਰਦਾਰ ਸੀ। ਤੇ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਛੁਹਾ ਕੇ ਉਹ ਨਵਾਬੀ ਦੀ ਖਿਲਤ ਦਿੱਤੀ ਗਈ ਤੇ ਬਣਿਆ ਨਵਾਬ ਕਪੂਰ ਸਿੰਘ। ਉਹਦਾ ਨਾਂ ਸੀ ਕਪੂਰ ਸਿੰਘ, ਫਿਰ ਨਾਮ ਹੋਇਆ ਨਵਾਬ ਕਪੂਰ ਸਿੰਘ। ਤੇ ਨਵਾਬ ਕਪੂਰ ਸਿੰਘ ਸ਼ਰਤ ਰੱਖੀ, ਕਹਿਣ ਲੱਗੇ, ਮੈਂ ਆਗੂ ਤੇ ਬਣ ਗਿਆ ਹਾਂ, ਪਰ ਜਿਹੜੀ ਸੇਵਾ ਮੈਂ ਕਰਦਾ ਨਾ ਘੋੜਿਆਂ ਦੀ ਤਬੇਲੇ ਦੇ ਵਿੱਚ ਬੈਠ ਕੇ ਘੋੜਿਆਂ ਦੀ ਸੇਵਾ ਕਰਦਾ, ਮੈਂ ਪੱਖਾ ਸਾਧ ਸੰਗਤ ਨੂੰ ਪੱਖਾ ਝੁਲਾਉਂਦਾ, ਮੈਂ ਹੋਰ ਸੇਵਾਵਾਂ ਕਰ, ਇਹ ਸੇਵਾ ਮੇਰੇ ਤੋਂ ਖੋਹਿਓ ਨਾ, ਮੈਂ ਸੇਵਾਦਾਰ ਬਣ ਕੇ ਹੀ ਵਿਚਰਨਾ ਚਾਹੁੰਦਾ ਹਾਂ। ਕੈਸੀ ਨਿਮਰਤਾ ਸੀ, ਕੈਸਾ ਕਿਰਦਾਰ ਸੀ। ਗੁਰੂ ਦੀ ਬਾਣੀ ਵਿੱਚੋਂ ਸੱਚ ਦਾ ਕਿਰਦਾਰ ਕਿੰਨਾ ਪੱਕਾ ਹੋਇਆ ਸੀ। ਉਹਨੇ ਨਹੀਂ ਕਿਹਾ ਕਿ ਮੈਂ ਹੁਣ ਨਵਾਬ ਬਣ ਗਿਆ। ਸਾਰਾ ਜੀਵਨ ਆਖਿਸ ਕਿ ਖਾਲਸੇ ਦੀ ਅਮਾਨਤ ਹੈ, ਜਦੋਂ ਜੀ ਕਰੇਗਾ ਉਹ ਲੈ ਲਏਗਾ, ਜਦ ਤੱਕ ਉਹਨੇ ਬਖਸ਼ੀ ਹੈ ਤਦ ਤੱਕ ਅਸੀਂ ਇਹ ਸੇਵਾ ਨਿਭਾਉਣੀ ਹੈ। ਤੇ ਅੱਜ ਆਖਿਆ ਜਾਂਦਾ ਇਹ ਤੇ ਹੁਣ ਸਾਡੀ ਵਿਰਾਸਤ ਬਣ ਗਈ ਹੈ, ਪੀੜ੍ਹੀ ਦਰ ਪੀੜ੍ਹੀ ਹੁਣ ਅਸੀਂ ਪ੍ਰਧਾਨ ਹੋਵਾਂਗੇ।
ਅਹੰਕਾਰ ਹੁਣ ਹਾਵੀ ਹੋ ਗਿਆ ਹੈ। ਅਹੰਕਾਰ ਦਾ ਚਸਕਾ, ਅਹੰਕਾਰ ਦਾ ਜਿਹੜਾ ਰਸ ਹੈ, ਉਸਨੇ ਮਨ ਨੂੰ ਇੰਨਾ ਕੁ ਮੋਹ ਲਿਆ ਹੈ ਕਿ ਉਹ ਛੱਡਣ ਨੂੰ ਹੁਣ ਤਿਆਰ ਨਹੀਂ, ਛੱਡਣ ਨੂੰ ਤਿਆਰ ਨਹੀਂ। ਐਸਾ ਜੀਵਨ ਜਿਹੜਾ, ਜੀਵਨ ਦਾ ਦ੍ਰਿਸ਼ ਜਿਹੜਾ ਅਸੀਂ ਵੇਖ ਰਹੇ ਹਾਂ ਸੰਸਾਰ ਅੰਦਰ, ਸਮਾਜ ਦੇ ਅੰਦਰ। ਇਸ ਲਈ ਗੁਰੂ ਆਖਦਾ ਹੈ, ਕਹਿਣ ਲੱਗੇ, ਜੀਵਨ ਦਾ ਦ੍ਰਿਸ਼ ਵੇਖ, ਹਉਮੈ ਅਹੰਕਾਰ ਦੇ ਚਸਕੇ ਵਿੱਚ ਜੀਵਨ ਕੀ ਆਖਦਾ ਹੈ? ਹਉ ਸੂਰਾ ਪ੍ਰਧਾਨ ਹਉ, ਕੋ ਨਾਹੀ ਮੁਝੈ ਸਮਾਨੀ। ਮੇਰੇ ਬਰਾਬਰ ਦਾ ਕੋਈ ਹੋਰ ਨਹੀਂ, ਆਖਦਾ ਹੈ। ਮੇਰੇ ਬਰਾਬਰ ਦਾ ਦੂਜਾ ਕੋਈ ਹੋਰ ਹੋ ਹੀ ਨਹੀਂ ਸਕਦਾ। ਜੋ ਕੁਝ ਮੈਂ ਕਰਾਂ, ਮੈਂ ਹੀ ਕਰ ਸਕਦਾ। ਮੈਂ, ਮੈਂ, ਮੈਂ ਦੀ ਰਟ ਲਾਈ। ਤੇ ਗੁਰੂ ਨੇ ਆਖਿਆ, ਮੇਰੀ ਮੇਰੀ ਕਰਤੇ ਜਨਮ ਗਇਓ।